ਸਾਨੂੰ ਡਰ ਭਉ ਨਹੀਂ ਨਾ, ਆਪਾਂ ਤਾਂ ਕਹਿੰਦੇ ਗੁਰੂ ਗ੍ਰੰਥ ਸਾਹਿਬ ਕਿਹੜਾ ਬੋਲਦਾ ਹੈ, ਆਪਣੀ ਕਿਹੜਾ ਲੱਤ ਤੋੜ ਦੇਣੀ ਹੈ। ਉਂਝ ਹੀ ਸਾਡੇ ਵਰਗੇ ਕਹਿਣਗੇ ਜਾਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ, ਬਾਅਦ ਚ ਗੁਰੂ ਦੀ ਹਜ਼ੂਰੀ ਦੇ ਵਿੱਚ ਹੀ ਪੱਗਾਂ ਲਾਈ ਜਾਂਦੇ ਆ, ਡਾਂਗਾਂ ਖੜਕਾਈ ਜਾਂਦੇ ਆ। ਡਰ ਨਹੀਂ ਗੁਰੂ ਕਾ ਕੋਈ ਵੀ, ਹਰ ਇੱਕ ਮਨ ਆਈਆਂ ਕਰੀ ਜਾਂਦਾ। ਤਾਂ ਹੀ ਸਿੰਘਾਂ ਦੀ ਸਿੱਖਾਂ ਦੀ ਪੂਰੀ ਚੜ੍ਹਦੀ ਕਲਾ ਨਹੀਂ ਹੁੰਦੀ। ਪਹਿਲਾਂ ਸਿੱਖਾਂ ਨੂੰ ਗੁਰੂ ਕਾ ਭੈ ਅਦਬ ਬਹੁਤ ਹੁੰਦਾ ਸੀ। ਇੱਕ ਪੰਕਤੀ ਬਦਲ ਦਿੱਤੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਪੁੱਤਰ ਰਾਮ ਰਾਏ ਨੇ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ ਦੀ ਜਗ੍ਹਾ ਤੇ ਔਰੰਗਜ਼ੇਬ ਨੂੰ ਸੁਣਾ ਦਿੱਤਾ ਮਿੱਟੀ ਬੇਈਮਾਨ ਕੀ। ਮੁਸਲਮਾਨ ਤੋਂ ਬੇਈਮਾਨ ਕਰ ਦਿੱਤਾ। ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ ਸਾਰੀ ਜ਼ਿੰਦਗੀ ਰਾਮ ਰਾਏ ਨੂੰ ਕਹੋ ਸਾਡੇ ਮੱਥੇ ਨਾ ਲੱਗੇ। ਤੇ ਯਾਦ ਰੱਖਿਓ ਜਿਹੜਾ ਰਾਮ ਰਾਏ ਦੇ ਮੱਥੇ ਲੱਗੇਗਾ ਉਹ ਵੀ ਸਾਡੇ ਮੱਥੇ ਨਾ ਲੱਗੇ, ਉਹ ਵੀ ਸਾਡਾ ਸਿੱਖ ਨਹੀਂ ਹੋਵੇਗਾ। ਉਹ ਡੇਹਰਾਦੂਨ ਆਪਣਾ ਆਸ਼ਰਮ ਬਣਾ ਕੇ ਰਹਿੰਦਾ ਰਿਹਾ। ਸੋ ਕਹਿਣ ਤੋਂ ਭਾਵ ਹੈ ਇਤਿਹਾਸ ਦੇ ਵਿੱਚ ਪੰਕਤੀਆਂ ਲਿਖੀਆਂ ਨੇ, ਜਿਨ ਭੈ ਅਦਬ ਨਾ ਬਾਣੀ ਧਾਰਾ,
ਜਾਨੋ ਸੋ ਸਿੱਖ ਨਹੀਂ ਹਮਾਰਾ।
ਜਿਨ ਭੈ ਅਦਬ ਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਕਹਿੰਦੇ ਜਿਹਨੂੰ ਗੁਰਬਾਣੀ ਦਾ ਭੈ ਨਹੀਂ, ਅਦਬ ਨਹੀਂ, ਉਹ ਗੁਰੂ ਕਾ ਸਿੱਖ ਹੀ ਨਹੀਂ ਹੈ। ਹੁਣ ਬਹੁਤੇ ਥਾਂ ਜਦੋਂ ਕਿਤੇ ਕਮੇਟੀਆਂ ਬਣਨੀਆਂ, ਹੋਰ ਜਿਹੜੇ ਭੈ ਅਦਬ ਵਾਲੇ ਨੇ ਉਹ ਤਾਂ ਆਉਂਦੇ ਹੀ ਨਹੀਂ, ਕਹਿੰਦੇ ਨਾਲ ਤਾਂ ਲੜਨਾ ਹੀ ਹੋਣਾ ਆਪਸ ਦੇ ਵਿੱਚ ਜਾ ਕੇ। ਬਹੁਤ ਥਾਂ ਤਾਂ ਪਿੰਡਾਂ 'ਚ ਗੋਲਕਾਂ ਨੂੰ ਦੋ ਦੋ ਜਿੰਦੇ ਲੱਗੇ ਪਏ ਨੇ, ਬਈ ਪੈਸੇ ਬਹੁਤੇ ਨੇ, ਸਟੇ ਲਈ ਬੈਠੇ ਆ ਵੀ ਗੋਲਕ ਨਹੀਂ ਖੋਲਣ ਦੇਣੀ ਦੂਜੇ ਨੂੰ। ਜ਼ਮੀਨ ਆਉਂਦੀ ਹੈ ਗੁਰਦੁਆਰਿਆਂ ਨੂੰ। ਵੇਖੋ ਗੁਰਦੁਆਰਿਓਂ ਸਿੱਖਣਾ ਕੀ ਸੀ, ਸਿੱਖ ਕੀ ਰਹੇ ਆ। ਸਤਿਗੁਰੂ ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਅਸੀਂ ਗੁਰੂ ਦੇ ਨਾਂ ਤੇ ਦੋ ਪਾਰਟੀਆਂ ਬਣਾ ਲਈਆਂ। ਹੁਣ ਦੱਸੋ ਗੁਰੂ ਬਖਸ਼ੇਗਾ ਕਿਸੇ ਨੂੰ? ਜੇ ਮਸੰਦਾਂ ਨੂੰ ਨਹੀਂ ਬਖਸ਼ਿਆ, ਆਪਣੇ ਪੁੱਤਰ ਨੂੰ ਨਹੀਂ ਬਖਸ਼ਿਆ, ਤੇ ਸਤਿਗੁਰੂ ਬਖਸ਼ਣ ਆਪਾਂ ਨੂੰ ਵੀ ਨਹੀਂ ਲੱਗਾ ਹੈ। ਜਿਹੜੇ ਗੁਰੂ ਦੇ ਨਾਂ ਤੇ ਪਾਰਟੀ ਬਾਜੀ ਕਰਦੇ ਆ, ਸਤਿਗੁਰਾਂ ਨੇ ਪਾਰਟੀ ਬਾਜੀ ਦੀ ਗੱਲ ਕੀਤੀ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ, ਕਹਿੰਦੇ ਕਿਸੇ ਹੀ ਧੜਾ ਕੀਆ ਮਿੱਤਰ ਸੁੱਤ ਨਾਲ ਭਾਈ।
ਕਹਿੰਦੇ ਕਿਸੇ ਨੇ ਧੜਾ ਬਣਾ ਲਿਆ ਆਪਣੇ ਮਿੱਤਰ ਨਾਲ, ਆਪਣੇ ਪੁੱਤਰ ਨਾਲ, ਆਪਣੇ ਭਰਾ ਨਾਲ ਮਿਲ ਕੇ ਵੀ ਸਾਡੀ ਪਾਰਟੀ ਹੈ। ਕਿਸ ਹੀ ਧੜਾ ਕੀਆ ਮਿੱਤਰ ਸੁੱਤ ਨਾਲ ਭਾਈ, ਕਿਸ ਹੀ ਧੜਾ ਕੀਆ
ਕੁੜਮ ਸਕੇ
ਕੁੜਮ ਸਕੇ ਨਾਲ ਜਵਾਈ। ਕਿਸੇ ਨੇ ਆਪਣੇ ਕੁੜਮਾਂ ਨਾਲ, ਆਪਣੇ ਜਵਾਈਆਂ ਨਾਲ ਮਿਲ ਕੇ ਪਾਰਟੀ ਬਣਾ ਲਈ। ਕਿਸ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸਵਾਈ। ਕਿਸੇ ਨੇ ਚੌਧਰੀ ਨਾਲ ਮਿਲ ਕੇ, ਪਿੰਡ ਦੇ ਕਿਸੇ ਚੰਗੇ ਸਰਦਾਰਾਂ ਨਾਲ ਮਿਲ ਕੇ ਪਾਰਟੀ ਬਣਾ ਲਈ ਸਵਾਈ ਆਪਣੇ ਸਵਾਰਥ ਵਾਸਤੇ। ਕਿਸੇ ਨੇ ਧੀਆਂ ਪੁੱਤਰਾਂ ਨਾਲ, ਕਿਸੇ ਨੇ ਕੁੜਮਾਂ ਸੰਬੰਧੀਆਂ ਨਾਲ, ਕਿਸੇ ਨੇ ਪਿੰਡ ਦੇ ਅਮੀਰ ਲੋਕਾਂ ਦੇ ਨਾਲ। ਮਹਾਰਾਜ ਕਹਿੰਦੇ ਹਮਰਾ ਧੜਾ ਹਰ ਰਹਿਆ ਸਮਾਈ। ਸਤਿਗੁਰੂ ਕਹਿੰਦੇ ਜਿਹੜਾ ਮੇਰਾ ਧੜਾ ਹੈ ਨਾ, ਉਹ ਸਦਾ ਹੀ ਸਮਾ ਸਮਾ ਕੇ ਰਹਿਣ ਵਾਲਾ, ਉਹ ਕਦੇ ਵੀ ਕਿਤੇ ਨਹੀਂ ਜਾਵੇਗਾ, ਉਹ ਸਾਰੇ ਹੀ ਸਮਾਇਆ ਹੋਇਆ ਹੈ। ਮਿੱਤਰ ਪੁੱਤਰ ਭਾਈਆਂ ਵੀ ਕਹਿੰਦੇ ਮੁੱਕ ਜਾਣਾ, ਕੁੜਮਾਂ ਜਵਾਈਆਂ ਨੇ ਵੀ ਮੁੱਕ ਜਾਣਾ, ਸਰਦਾਰਾਂ ਚੌਧਰੀਆਂ ਨੇ ਵੀ ਮੁੱਕ ਜਾਣਾ, ਰੱਬ ਨੇ ਕਿਤੇ ਮੁੱਕਣਾ। ਹਮਰਾ ਧੜਾ ਹਰ ਰਹਿਆ ਸਮਾਈ, ਹਰ ਮੇਰਾ ਧੜਾ। ਕਹਿੰਦੇ ਮੇਰਾ ਧੜਾ ਤਾਂ ਪਰਮਾਤਮਾ ਹੈ, ਹਰ ਮੇਰਾ ਧੜਾ, ਹਰ ਮੇਰੀ
ਟੇਕ,
ਹਰ ਮੇਰੀ ਟੇਕ, ਮੇਰਾ ਆਸਰਾ ਰੱਬ ਮੇਰਾ ਧੜਾ, ਰੱਬ ਮੇਰਾ ਆਸਰਾ। ਹਰ ਮੇਰਾ ਧੜਾ ਹਰ ਮੇਰੀ ਟੇਕ, ਹਰ ਗੁਣ ਗਾਵਾਂ ਅਸੰਖ ਅਨੇਕ।
ਅਨੇਕ।
ਕਹਿੰਦੇ ਮੈਂ ਉਹਦੇ ਗੁਣ ਅਸੰਖ ਕਰੋੜਾਂ ਅਰਬਾਂ ਤੋਂ ਹੀ ਉੱਪਰ ਜਾ ਕੇ ਪਤਾ ਨਹੀਂ ਕਿੰਨੇ ਕੁ ਗੁਣ ਗਾਈ ਜਾਵਾਂ ਉਹਦੇ। ਇਹ ਅਸਲ ਧੜਾ ਸੀ। ਹੁਣ ਸਿਆਸਤ ਕਰ ਲਈ ਉੱਚੀ, ਧਰਮ ਕਰਤਾ ਨੀਵਾਂ। ਧਰਮ ਨੀਵਾਂ ਹੋ ਗਿਆ, ਸਿਆਸਤ ਉੱਚੀ ਹੋ ਗਈ। ਸਿੱਖ ਕਹਿੰਦੇ ਹੁੰਦੇ ਪੁਰਾਣੇ, ਕਹਿੰਦੇ ਸਿਰ ਜਾਂਦਾ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਅੱਜ ਕਹਿੰਦੇ ਸਿਰ ਜਾਂਦਾ ਤਾਂ ਜਾਵੇ, ਸਾਡੀ ਕੁਰਸੀ ਕਿਤੇ ਨਾ ਜਾਵੇ। ਸਮੇਤ ਕੁਰਸੀ ਤੇ ਹੀ ਰੱਖ ਦਿਓ ਚਿਖਾ ਦੇ ਉੱਤੇ, ਕੁਰਸੀ ਨਹੀਂ ਜਾਣੀ ਚਾਹੀਦੀ, ਪੰਥ ਜਾਂਦਾ ਤਾਂ ਜਾਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਕਹਿੰਦੇ ਪੰਥ ਭਾਵੇਂ ਪਰਿਵਾਰ ਭਾਵੇਂ ਵੰਸ਼ ਭਾਵੇਂ ਉੱਜੜ ਜਾਵੇ, ਮੇਰਾ ਪੰਥ ਖਾਲਸਾ ਸਦਾ ਵਸਦਾ ਰਹੇ। ਵੇਖੋ ਸਰਬੰਸ ਗੁਰੂ ਸਾਹਿਬਾਂ ਨੇ ਵਾਰ ਦਿੱਤਾ, ਕੋਈ ਇਹੋ ਜਿਹਾ ਗੁਰੂ ਲੱਭੇਗਾ ਜਗਤ ਵਿੱਚੋਂ?